ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਬਟਾਲਾ ਨੇੜੇ ਸਵੇਰੇ ਤੜਪਸਾਰ ਸੜਕ ਹਾਦਸੇ ਦੌਰਾਨ ਦੋ ਬੱਚੇ ਅਤੇ ਉਹਨਾਂ ਦੀ ਮਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਪਰਿਵਾਰ ਅਨੁਸਾਰ ਇੱਕ ਟਿਪਰ ਨੇ ਉਹਨਾਂ ਦੀ ਆਲਟੋ ਕਾਰ ਵਿੱਚ ਪਿਛਲ ਦੀ ਲਿਆ ਕੇ ਟਿਪਰ ਧੋਕ ਦਿੱਤਾ। ਟੱਕਰ ਇਨੀ ਜ਼ਬਰਦਸਤ ਸੀ ਕਿ ਜਿੱਥੇ ਗੱਡੀ ਪੂਰੀ ਤਰ੍ਹਾਂ ਚੱਕਨਾਚੂਰ ਹੋ ਗਈ ਉੱਥੇ ਹੀ ਗੱਡੀ 'ਚ ਸਵਾਰ ਪੂਰਾ ਪਰਿਵਾਰ ਵੀ ਇਸ ਹਾਦਸੇ 'ਚ ਪਰਬਵਿਤ ਹੋਇਆ। ਉਥੇ ਹੀ ਗੱਡੀ 'ਚ ਸਵਾਰ ਪਰਿਵਾਰ 'ਚ ਮਾਂ ਸਮੇਤ ਦੋ ਤੀਆਂ ਜ਼ਖਮੀ ਹੋਏ ਆ ਹਨ ਅਤੇ ਉਨ੍ਹਾਂ ਦਾ ਇਲਾਜ ਬਟਾਲਾ ਸਿਵਲ ਹਸਪਤਾਲ 'ਚ ਚੱਲ ਰਿਹਾ ਹੈ। ਇਹ ਸਾਡੇ ਕੋਲ ਜੀ 108 ਤੇ ਆਏ ਸੀ ਐਂਬੂਲੈਂਸ ਲੈ ਕੇ ਆਏ ਸੀ ਸਾਡੇ ਕੋਲ ਤਿੰਨ ਪੇਸ਼ੈਂਟਸ ਜਿਹਦੇ ਵਿੱਚ ਇੱਕ ਫੀਮੇਲ ਪੇਸ਼ੈਂਟ ਸੀ ਤੇ ਦੋ ਬੱਚੀਆਂ ਸੀ ਤੇ ਜਿਹੜੀ ਬੱਚੀ ਅਨਾਮਿਕਾ ਕੋ ਅਨਾਮਿਕਾ ਉਹਦੇ ਜਿੱਦਾਂ ਉਹਦੇ ਸਿੰਪਟਮ ਵਗੈਰਾ ਲੱਗ ਰਹੇ ਸੀ ਸਾਈਨ ਸਿਮਟਮ ਉਹ ਤੋਂ ਉਹਦੇ ਸਿਰ ਚ ਸਾਟਾਈ ਸੀ ਤੇ ਉਹ ਥੋੜੀ ਫਿਸਟਰੀ ਸੀ ਉਹਦੇ ਬਲੀਡਿੰਗ ਵੀ ਨਾਪ ਤੋ ਹੋ ਰਹੀ ਸੀ ਉਹ ਜਿਹੜੀ ਫਰਸਟ ایڈ ਦੇ ਕੇ ਉਹ ਸੀਡੀ ਸਟੈਲ ਲਈ ਉਹਨਾਂ ਚਾ ਗਿਆ ਹੈ ਇੱਕ ਬਾਥੀ ਦੇ ਦੂਸਰੇ ਦੇ ਉਪਰੇਸ਼ਨ ਉਹਨਾਂ ਨੂੰ ਫਸਟ ਰਿਡ ਦਿੱਤੀ ਗਿਆ। ਇਹ ਫਿਲਹਾਲ ਦੇ ਖਤਰੇ ਬਾਰੇ ਗੱਲ ਕਰਦਾ। ਆਹ ਇਹ ਉਹਦਾ ਸੀ.ਟੀ. ਦੀ ਰਿਪੋਰਟ ਨਹੀਂ ਆਉਦੀ। ਉਹ ਅਨਾਮੀਗਾ ਪੇਸ਼ਵਰ ਦੀ ਉਹਨੋਂ ਤੱਕ ਨਹੀਂ ਕਹ ਸਕਦੇ। ਜੀ ਆਪਣਾ ਨਰਮਨ ਸਿੰਘ। ਕੀ ਕਾਰਨ ਆਇਆ ਇਹ ਐਕਸੀਡੈਂਟ ਹੋਇਆ ਕੀ ਕਾਰਨ? ਕੋਹ ਨੇ ਮੇਰੇ ਅੱਗੇ ਬ੍ਰੇਕ ਮਾਰਤੀ ਤੇ ਪਿੱਛੋਂ ਗੱਡੀ ਲੱਗੀ ਨਾਲ। ਕਿਹੜੀ ਕਿਹੜੀ ਚਲਾ ਰਹੇ ਸੀ? ਟਰੱਕ ਚਲਾ ਰਹੇ ਸੀ। ਕਿੱਥੋਂ ਆਉਂਦੇ? ਹਾਂ ਜੀ ਅੰਬਰਸਰ ਤੋਂ ਆ ਰਹੇ ਥਾਲੀ ਕਰਕੇ। ਕੀ ਗੱਲ ਹੋਈ ਐ ਐਕਸੀਡੈਂਟ ਦਾ ਕਾਰਨ ਕੀ? ਅੰਗੇ ਕਾਰ ਦੀ ਬ੍ਰੇਕ ਵੱਜੀ ਆ ਤੇ ਪਿੱਛੋਂ ਘੱਟੀ ਪਈ ਪਿੱਛੋਂ ਵੀ ਤੇ ਅੰਮ੍ਰਿਤਸਰ ਮਾਲ ਲਾ ਕੇ ਆਂਦੇ ਆ ਪਿੱਛੋਂ ਕਿੱਥੋਂ ਆ ਰਹੇ ਆ ਅੰਮ੍ਰਿਤਸਰੋਂ ਮਾਲ ਲਾ ਕੇ ਆਂਦੇ ਕੜਾਈ ਚੜ੍ਹਤੋਂ ਕਿ ਕੀ ਲਾ ਕੇ ਆਇਆ ਵਾ ਪਰਚੀ ਵੀ ਸਲਿੱਪ ਵੀ ਹੋਈ ਆ ਹਾਂਜੀ ਉਹ ਦੇਖੋ ਯਾਰ ਆ ਪਠਾਨਕੋਟ ਖਾਲੇ ਪਰਚੀ ਹੈਗੀ ਕੋਈ ਮਾਲ ਦੀ ਆ ਹਾਂਜੀ ਹਾਂਜੀ ਪਹੁੰਚ ਲੈਂਦੀ ਹੈ ਨਾ ਹਾਂਜੀ ਹਾਂਜੀ ਨੰਬਰ ਹੈ ਘੱਟ ਰੱਖ ਤਾਂ ਹਾਂਜੀ ਹਾਂਜੀ ਕੋਈ ਕਿਸੇ ਪਲੇਟ ਕੋ ਪਲੇਟ ਉਹ ਵੀ ਦੀ ਨਾ ਟੁੱਟਾ ਵੇਖ ਲੋ ਪਾਏ ਉਹ ਪਿੱਛੇ ਪਲੇਅਰ ਲੱਗੀ ਆ ਠੀਕ ਆ ਹਾਂਜੀ ਪਾਜੀ ਅਸੀਂ ਬਟਾਲੇ ਤੋਂ ਧਾਰੀਵਾਲ ਨੂੰ ਜਾ ਰਹੇ ਸੀ ਤੇ ਅਸੀਂ ਆਪਣੀ ਗੱਡੀ ਸਲੋ ਨਾਰਮਲ ਸਪੀਡ ਦੇ ਵਿੱਚ ਜਾ ਰਹੇ ਤੇ ਪਿੱਛੋਂ ਟਾਲਾ ਆ ਕੇ ਤੇ ਪੂਰੀ ਸਪੀਡ ਦੇ ਵਿੱਚ ਵੱਜਾ ਵਾ ਅਸੀਂ 15 20 ਕਿਲੋ ਆਪਣਾ ਪੋਟਾ ਅੱਗੇ ਗੱਡੀ ਰੇਡਦੀ ਗਈ ਗੱਡੀ ਸਾਡੀ ਪਲਟ ਗਈ ਆ ਤੇ ਸਾਨੂੰ ਲੋਕਾਂ ਨੇ ਆ ਕੇ ਚੋ ਬਾਹਰ ਕੱਢਿਆ ਹੈਗਾ ਵਾ ਤੇ ਬੱਚੇ ਸੜ ਲੱਗ ਗਏ ਬੱਚੇ ਕੁਝ ਛੋਟੇ ਆ ਵਿੱਚ ਤੇ ਵੱਡਿਆਂ ਨੂੰ ਉਹ ਚੋਲੇ ਚਾਰੇ ਤੇ ਲੱਗ ਗਈ ਦੀਆਂ ਸਾਟ ਬੱਚਿਆਂ ਨੂੰ ਹਸਪੀਟਲ ਲੈ ਕੇ ਗਏ ਆ ਉਹਨਾਂ ਅੱਗੇ ਉੱਤੇ ਜਾ ਕੇ ਵੇਖਦੇ ਆ ਕੀ ਹੋਇਆ ਹਲੇ ਕਿੱਥੋਂ ਆਦੀ ਅਸੀਂ ਅਸੀਂ ਵੀ ਜਾ ਰਹੇ ਅਸੀਂ ਬਟਾੜੇ ਤੋਂ ਧਾਰੀਵਾਲ ਜਾ ਰਹੇ ਠੀਕ ਹੈ ਜੀ ਤੇ ਟਰੱਕ ਦੀ ਬੈਕ ਸੇ ਕਿਧੋਂ ਦੀ ਟਰੱਕ ਤੋਂ ਆਹੀ ਟਰੱਕ ਆਡੇ ਪਿੱਛੋਂ ਆ ਕੇ ਵੱਜਾ ਸਾਡੀ ਗੱਡੀ ਤੇ ਸਾਡਾ ਗੱਡੀਆਂ ਦੀ ਪਲਟ ਦੀ ਰੇੜ ਦੀ ਅੱਗੇ ਗਈ ਆ ਠੀਕ ਹੈ ਜੀ 20-30 ਫੋਟਾ ਅੱਗੇ ਰੇੜ ਦੀ ਆ ਗੱਡੀ ਚ ਕਿੰਨੇ ਕਿਨੇ ਜਾਣੇ ਸੀ ਗੱਡੀ ਚ ਮੈਂ ਤੇ ਮੇਰਾ ਬ੍ਰਦਰ ਸੰਧੂ ਸਾਹਿਬ ਹੀ ਨਾਲ ਸਾਰੀ ਤੇ ਇੱਕ ਬੁਗੜੀਆਂ ਮੇਰੀ ਤੇ ਦੋ ਕੁੜੀਆਂ ਆਉਂਦੀਆਂ ਤੇ ਨਾਲ ਮੇਰੀ ਘਰ ਦੀ ਸੀ ਠੀਕ ਹੈ ਜੀ ਬਾਕੀ ਨੇ ਬਚਾਈ ਸਾਰਿਆਂ ਦਾ ਬਾਕੀ ਸਾਰਿਆਂ ਨੂੰ ਖੱਟਾ ਲੱਗੀਆਂ ਹੀ ਆਆਂ ਹਸਪਤਲ ਗਏ ਆਗੇ ਸਾਰੇ ਠੀਕ ਹੈ ਜੀ ਟ੍ਰੱਕ ਡਰਾਈਵਰ ਰੱਖ ਡਰਾਈਵਰ ਇੱਕ ਤਾਂ ਮੌਜੂਦਾ ਹੀ ਆ ਮੇਰੇ ਨੂੰ ਖੱਟ ਲੱਗੀ ਆ ਨਾ ਬਾਕੀ ਮੇਰੀ ਬਾਹ ਨਹੀਂ ਐਕਸਟਰਾ ਜਾ ਕਰਵਾਉਣਾ ਹੁਣ ਬਲੀਡਿੰਗ ਹੋ ਰਹੀ ਚਰਬੀ ਜੀ ਬਾਹਰ ਆ ਗਈ ਮੇਰੀ ਬਾਹ ਦੀ ਠੀਕ ਹੈ ਤਾਂ ਮਤਾਨਾ ਜਗਿੰਦਰਪਾਲ ਵੀਰ ਐਕਸੀਡੈਂਟ ਕਿਦਾਂ ਹੋਇਆ ਵਲਾ ਐਕਸੀਡੈਂਟ ਮੇਰਾ ਬ੍ਰਦਰ ਗੱਡੀ ਚਲਾਉਣ ਰਿਹਾ ਸੀ ਤੇ ਇਹਨੇ ਪਿੱਛੋਂ ਲਿਆ ਕੇ ਟਰੱਕ ਵਾਲੇ ਮਾਰੀ ਵੇਖੋ ਕਿਤੇ ਬ੍ਰੇਕ ਵੱਜੀ ਕਿ ਦਿਸੋ ਟੀਵੀ ਆ ਪਿੱਛੇ ਥੱਲੇ ਮਾਰੇ ਤਾਂ ਆਕ ਵਾਲੇ ਨੇ ਮਾਰੀ ਵੇਖੋ ਬ੍ਰੇਕਾਂ ਤੇ ਜੇ ਕਰਾਸ ਆਈਆਂ ਨਿੱਕੀ ਗੱਡੀ ਦੇ ਬ੍ਰੇਕ ਦੇ ਅੱਗੇ ਮਾਰੀ ਆਂਦੀ ਕਈ ਜਾਂਦੇ ਬ੍ਰੇਕ ਮਾਰੀ ਬ੍ਰੇਕ ਮਾਰੀ ਉਹਨੇ ਓਵਰ ਲੋਡ ਹੋਈਏ ਨੇ ਚਲਾ ਕੇ ਠੋਕ ਪੀਏ ਆ ਸਾਰੇ ਦਿਆਂ ਦੇ ਜਿੰਨੇ ਉਸੇ ਪਬਲਿਕ ਹੈ ਸਾਰੇ ਨੇ ਵੇਖੋ ਤੇ ਬਚਾਈ ਸਾਰੇ ਪਰਵਾਰੀਆਂ ਬੱਚਾ ਨਹੀਂ ਆਗਾ ਬੱਚੇ ਸੇਲ ਹਸਪੀਟਲ ਖੜੇ ਆ ਕਿੰਨੇ ਚੀਜ਼ ਭਰੀ ਗੱਡੀ ਵਿੱਚ ਗੱਡੀ ਤੇ ਦੋ ਬੱਚੇ ਹੀ ਇੱਕੋ ਦੀ ਵਾਈਫ ਨੇ ਕੋ ਆਪੀ ਨਹੀਂ ਨਹੀਂ ਦੋ ਆ ਦੋ ਪਰਿਵਾਰ ਇਹ ਹੁਣ ਹਸਪੀਟਲ ਹੈਗੇ ਹਸਪੀਟਲ ਖੜਿਆ ਹੁਣ ਕੋਈ ਜਾਣੀ ਨੁਕਸਾਨ ਹੋਇਆ ਸਰ ਹੋਇਆ ਜਿਉਂ ਉੱਥੇ ਪਤਾ ਲੱਗਣਾ ਵਾ ਨਾ ਪ੍ਰਾਈਵੇਟ ਮੇਰੇ ਖਲ ਭੇਜ ਰਹੇ ਪਤਾ ਨਹੀਂ ਉੱਥੇ ਜਾ ਕੇ ਦੇਖਣਾ ਤਾਂ ਹੋਣਾ ਹੈ ਪੁੱਛੋ ਕਰੋ ਮਾਦਾ ਵੱਡਾ ਬ੍ਰਦਰ ਠੀਕ ਹੈ ਸਰ ਹਾਂਜੀ ਆ ਗੱਡੀ ਦੇ ਨੇ ਵਿੱਚ ਲਿਆ ਕੇ ਮਾਰੇ ਕੋਈ ਕਿਤਾ ਬਰੇਕਾ ਟਰੱਕ ਦੇ ਵਜੇ ਗੱਡੀ ਦੇ ਕੋਈ ਨਹੀਂ ਬ੍ਰੇਕ ਲੱਗੀ ਦੀ ਕਿਤੇ ਗੱਡੀ ਦੇ ਸਾਰੇ ਡੈਮੇਜ ਹੋ ਗਏ ਸੀ ਜਿਹੜਾ ਉਹਨੂੰ ਕਾਰ ਨੂੰ ਤਾਂ ਅੱਗੇ ਜਾ ਰਿਹਾ ਸੀ ਉਹਨਾਂ ਨੇ ਉਹਨੂੰ ਬਚਾਉਣ ਦੀ ਖਾਤਰ ਬ੍ਰੇਕ ਮਾਰੀ ਬ੍ਰੇਕ ਮਾਰਨ ਦੇ ਕਾਰਨ ਕੁਝ ਵੱਡੀ ਆ ਰਹੀ ਸੀ ਗੱਡੀ ਗੱਡੀ ਨਾ ਗੱਡੀ ਪਲਟ ਗਈ ਪਲਟਣ ਦੇ ਪਰਿਵਾਰ ਦੇ ਜੀ ਹੀ ਜੇ ਫਰਾਲ ਤੇ ਧਾਰੀ ਹਾਲ ਦੇ ਰਹਿਣ ਵਾਲੇ ਉਹ ਫੈਲਦੀ ਹੀ ਇਹਦੀ ਰਿਸਕਰ ਨੂੰ ਆ ਰਹੀ ਤੇ ਜੰਨੀ ਬਚਾਇਆ ਇਸ ਕਰਕੇ ਸਰਕਾਰੀ ਅਸਤਾਨ ਨੂੰ ਲਿਜਾਇਆ ਸਰ ਦੇਖਸੇਂਗਾ ਅੰਦਰ ਮੋਹਨ ਸਿੰਘ ਦਾ ਟਰੱਕ ਦੇਵਰਾ ਨਾਮ ਹੋ ਗਿਆ ਠੀਕ ਹੈ ਤੇ ਕਾਰ ਵਾਲੇ ਦਾ ਕੋਈ ਸਿੰਦਰਪਾਲ ਸਿੰਦਰਪਾਲ ਸੀ ਤਿਰੰਜਪਾਲ ਠੀਕ ਹੈ ਓਕੇ ਸਤਿ ਸ੍ਰੀ ਅਕਾਲ